ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਸਭ ਦਾ। ਅੱਜ ਅਸੀਂ ਗੱਲ ਕਰਾਂਗੇ ਕਹਾਣੀ ਦਿਲਬਰ ਚੋਰ ਦੇ ਬਾਰੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਕਹਾਣੀ ਦਿਲਬਰ ਚੋਰ। ਹਾਂਜੀ, ਪੰਜਾਬ ਦੀਆਂ ਲੋਕ ਕਹਾਣੀਆਂ, ਜਿਸ ਦੇ ਲੇਖਕ ਹਨ ਜੋਗਿੰਦਰ ਸਿੰਘ ਕੈਰੋ ਜੀ। ਗੱਲ ਕਰਦੇ ਹਾਂ ਕਹਾਣੀ ਦਿਲਬਰ ਚੋਰ ਦੀ। ਇੱਕ ਵਾਰ ਦੀ ਗੱਲ ਏ, ਇੱਕ ਰਾਜਾ ਸੀ। ਉਸ ਦੇ ਸੱਤ ਪੁੱਤਰ ਸਨ, ਛੇ ਵਿਆਹੇ ਤੇ ਸੱਤਵਾਂ ਕੁਆਰਾ ਹੀ ਸੀ। ਉਹ ਹਰ ਰੋਜ਼ ਆਪਣੀਆਂ ਭਾਬੀਆਂ ਨਾਲ ਲੜਦਾ ਝਗੜਦਾ ਰਹਿੰਦਾ। ਇੱਕ ਦਿਨ ਉਹਨਾਂ ਨੇ ਅੱਕ ਕੇ ਉਹਨੂੰ ਮਿਹਣਾ ਮਾਰਿਆ ਕਿ ਜਾ, ਤੂੰ ਜਿਹੜੀ ਸੁੰਦਰਾ ਰਾਣੀ ਵਿਆਹ ਕੇ ਲਿਆਉਣੀ ਏ, ਲੈ ਆ। ਉਸ ਰਾਜਕੁਮਾਰ ਨੂੰ ਇਹ ਸੁਣ ਕੇ ਬੜਾ ਗੁੱਸਾ ਆਇਆ ਤੇ ਉਹ ਰੁਪਇਆਂ ਦੀ ਖੁਰਜੀ ਭਰ ਕੇ ਤੁਰ ਪਿਆ। ਤੁਰਿਆ ਜਾਂਦਾ ਉਹਨੇ ਵੇਖਿਆ ਕਿ ਇੱਕ ਸ਼ਹਿਰ ਵਿੱਚ ਇੱਕ ਚੋਰ ਨੂੰ ਉੱਥੋਂ ਦੇ ਲੋਕ ਫਾਂਸੀ 'ਤੇ ਚੜ੍ਹਾਉਣ ਲੱਗੇ ਹਨ। ਉਸ ਨੇ ਲੋਕਾਂ ਨੂੰ ਪੁੱਛਿਆ ਕਿ ਤੁਸੀਂ ਇਸ ਨੂੰ ਫਾਂਸੀ ਉੱਪਰ ਕਿਉਂ ਚੜ੍ਹਾਉਣ ਲੱਗੇ ਹੋ? ਉਹਨਾਂ ਨੇ ਕਿਹਾ ਕਿ ਇਸ ਨੇ ਚੋਰੀ ਕੀਤੀ ਹੈ। ਰਾਜਕੁਮਾਰ ਨੇ ਕਿਹਾ, ਇਸ ਨੂੰ ਕਿਸੇ ਤਰ੍ਹਾਂ ਛੱਡਿਆ ਨਹੀਂ ਜਾ ਸਕਦਾ? ਲੋਕਾਂ ਨੇ ਕਿਹਾ, ਜੇਕਰ ਇਸ ਦੇ ਬਰਾਬਰ ਪੈਸੇ ਤੋਲ ਕੇ ਦੇਵੇ ਤਾਂ ਇਸ ਨੂੰ ਛੱਡਿਆ ਜਾ ਸਕਦਾ ਹੈ। ਰਾਜਕੁਮਾਰ ਨੇ ਉਹਨਾਂ ਨੂੰ ਉਸ ਦੇ ਬਰਾਬਰ ਪੈਸੇ ਤੋਲ ਕੇ ਦੇ ਦਿੱਤੇ ਤੇ ਆਪ ਘੋੜੇ ਉੱਪਰ ਚੜ੍ਹ ਕੇ ਅੱਗੇ ਤੁਰ ਪਿਆ।
ਬਹੁਤ ਬਹੁਤ ਸਵਾਗਤ ਹੈ ਜੀ, ਧੰਨਵਾਦ ਜੀ ਸਭ ਦਾ। ਗੱਲ ਕਰ ਰਹੇ ਹਾਂ ਕਹਾਣੀ ਦਿਲਬਰ ਚੋਰ ਦੀ। ਜਦ ਉਹ ਸ਼ਹਿਰੋਂ ਬਾਹਰ ਨਿਕਲਿਆ ਤਾਂ ਉਸ ਨੇ ਦੇਖਿਆ ਕਿ ਉਹ ਚੋਰ ਉਸ ਦੇ ਘੋੜੇ ਦੇ ਮਗਰ ਨੱਠਾ ਆਉਂਦਾ ਹੈ। ਉਸ ਨੇ ਘੋੜੇ ਨੂੰ ਰੋਕ ਕੇ ਚੋਰ ਨੂੰ ਨੱਠੇ ਆਉਣ ਦਾ ਕਾਰਨ ਪੁੱਛਿਆ। ਚੋਰ ਨੇ ਕਿਹਾ, ਤੂੰ ਮੇਰੀ ਜਾਨ ਬਚਾਈ ਹੈ, ਇਸ ਲਈ ਹੁਣ ਮੈਂ ਤੇਰੇ ਨਾਲ ਹੀ ਜਾਵਾਂਗਾ। ਜਿੱਥੇ ਵੀ ਤੇਰੇ ਉੱਪਰ ਭੀੜ ਬਣੇਗੀ, ਮੈਂ ਤੇਰੀ ਸੇਵਾ ਵਿੱਚ ਹਾਜ਼ਰ ਰਹਾਂਗਾ। ਰਾਜਕੁਮਾਰ ਨੇ ਉਸ ਨੂੰ ਉਸ ਦਾ ਨਾਮ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਮੇਰਾ ਨਾਮ ਦਿਲਬਰ ਚੋਰ ਹੈ। ਰਾਜਕੁਮਾਰ ਨੇ ਦਿਲਬਰ ਚੋਰ ਨੂੰ ਨਾਲ ਲੈ ਲਿਆ ਤੇ ਅੱਗੇ ਤੁਰਦੇ ਗਏ, ਤੁਰਦੇ ਗਏ। ਤੁਰਿਆਂ ਜਾਂਦਿਆਂ ਉਹ ਇੱਕ ਸਮੁੰਦਰ ਦੇ ਕੰਢੇ ਪੁੱਜ ਗਏ। ਉਹ ਰਾਤ ਕੱਟਣ ਲਈ ਉੱਥੇ ਠਹਿਰ ਗਏ। ਰਾਜਕੁਮਾਰ ਤਾਂ ਰਾਤ ਆਰਾਮ ਨਾਲ ਸੌ ਗਿਆ, ਪਰ ਦਿਲਬਰ ਚੋਰ ਸਾਰੀ ਰਾਤ ਜਾਗਦਾ ਰਿਹਾ ਤੇ ਰਾਜਕੁਮਾਰ ਦੀ ਰਾਖੀ ਕਰਦਾ ਰਿਹਾ। ਰਾਤ ਦੇ ਵਕਤ ਉਸ ਨੇ ਸਮੁੰਦਰ ਵਿੱਚ ਦੂਰ ਕਿਧਰੇ ਰੋਸ਼ਨੀ ਹੁੰਦੀ ਤੱਕੀ ਅਤੇ ਸਵੇਰੇ ਉਸਨੇ ਸਾਰੀ ਗੱਲ ਰਾਜਕੁਮਾਰ ਨੂੰ ਦੱਸੀ। ਰਾਜਕੁਮਾਰ ਬੇੜੀ ਲੈ ਕੇ ਸਮੁੰਦਰ ਵਿੱਚ ਠੱਲ ਪਿਆ ਤੇ ਉਹ ਸਮੁੰਦਰ ਵਿੱਚ ਬਣੇ ਮਹਿਲਾਂ ਵਿੱਚ ਪਹੁੰਚ ਗਿਆ। ਉੱਥੇ ਉਸਨੇ ਇੱਕ ਬਹੁਤ ਹੀ ਖੂਬਸੂਰਤ ਰਾਜਕੁਮਾਰੀ ਨੂੰ ਬੈਠਿਆਂ ਦੇਖਿਆ। ਉਹ ਖੂਬਸੂਰਤ ਰਾਜਕੁਮਾਰੀ ਰਾਜਕੁਮਾਰ ਨੂੰ ਦੇਖ ਕੇ ਪਹਿਲਾਂ ਹੱਸ ਪਈ ਤੇ ਬਾਅਦ ਵਿੱਚ ਰੋਣ ਲੱਗ ਪਈ। ਰਾਜਕੁਮਾਰ ਨੇ ਉਸ ਨੂੰ ਉਹਦੇ ਹੱਸਣ ਦਾ ਤੇ ਉਹਦੇ ਰੋਣ ਦਾ ਕਾਰਨ ਪੁੱਛਿਆ। ਰਾਜਕੁਮਾਰੀ ਨੇ ਦੱਸਿਆ ਕਿ ਉਸ ਨੂੰ ਇੱਥੇ ਕਿਸੇ ਦਿਓ ਨੇ ਕੈਦ ਕੀਤਾ ਹੋਇਆ ਹੈ। ਹੱਸੀ ਮੈਂ ਇਸ ਕਰਕੇ ਹਾਂ ਕਿ ਮੈਂ ਕਈ ਸਾਲਾਂ ਬਾਅਦ ਆਦਮ ਜਾਤ ਦੇਖੀ ਹੈ ਤੇ ਰੋਈ ਮੈਂ ਇਸ ਕਰਕੇ ਹਾਂ ਕਿ ਹੁਣ ਦਿਓ ਆਵੇਗਾ ਤੇ ਉਹ ਤੈਨੂੰ ਮਾਰ ਕੇ ਖਾ ਜਾਵੇਗਾ। ਰਾਜਕੁਮਾਰ ਨੇ ਉਸ ਨੂੰ ਦਿਓ ਤੋਂ ਬਚਣ ਦਾ ਉਪਾਅ ਪੁੱਛਿਆ। ਉਸ ਰਾਜਕੁਮਾਰੀ ਨੇ ਦੱਸਿਆ ਕਿ ਜੇਕਰ ਤੂੰ ਸੂਰਜ ਛਿਪਣ ਤੋਂ ਪਹਿਲਾਂ ਸਮੁੰਦਰ ਦੇ ਕੰਢੇ ਉੱਪਰ ਪਹੁੰਚ ਜਾਵੇਗਾ ਤਾਂ ਦਿਓ ਤੈਨੂੰ ਕੁਝ ਨਹੀਂ ਕਹਿ ਸਕੇਗਾ। ਜੇਕਰ ਸੂਰਜ ਛਿਪ ਗਿਆ ਤਾਂ ਉਹ ਤੈਨੂੰ ਮਾਰ ਕੇ ਖਾ ਜਾਵੇਗਾ। ਰਾਜਕੁਮਾਰੀ ਨੇ ਰਾਜਕੁਮਾਰ ਨੂੰ ਕਿਹਾ ਕਿ ਹੁਣ ਕੁਵੇਲਾ ਹੋ ਗਿਆ ਹੈ, ਇਸ ਲਈ ਅੱਜ ਤੂੰ ਇਕੱਲਾ ਹੀ ਵਾਪਸ ਚਲਾ ਜਾ ਤੇ ਸਵੇਰੇ ਸਵਖਤੇ ਹੀ ਇੱਥੇ ਪਹੁੰਚ ਜਾਵੀਂ। ਫਿਰ ਆਪਾਂ ਸੂਰਜ ਦੇ ਹੁੰਦੇ ਹੁੰਦੇ ਵਾਪਸ ਕੰਢੇ ਤੇ ਪਹੁੰਚ ਜਾਵਾਂਗੇ। ਰਾਜਕੁਮਾਰ ਬੇੜੀ ਭਜਾ ਕੇ ਕੰਢੇ ਵੱਲ ਚੱਲ ਪਿਆ। ਅਜੇ ਉਹ ਕੰਢੇ ਤੋਂ ਥੋੜ੍ਹੀ ਦੂਰ ਹੀ ਸੀ ਕਿ ਦਿਓ ਵਾਪਸ ਆ ਗਿਆ ਤੇ ਉਸਨੇ ਰਾਜਕੁਮਾਰ ਦੇ ਮਗਰ ਦੌੜਨਾ ਸ਼ੁਰੂ ਕਰ ਦਿੱਤਾ। ਰਾਜਕੁਮਾਰ ਨੇ ਬੜੇ ਜ਼ੋਰ ਨਾਲ ਬੇੜੀ ਚਲਾਈ ਤੇ ਕੰਢੇ ਉੱਪਰ ਪਹੁੰਚ ਗਿਆ। ਦਿਓ ਉਸ ਨੂੰ ਵੇਖ-ਵੇਖ ਕੇ ਕਚੀਚੀਆਂ ਵੱਟਦਾ ਰਿਹਾ, ਪਰ ਉਸ ਦੀ ਕੋਈ ਵੀ ਪੇਸ਼ ਨਾ ਗਈ। ਰਾਜਕੁਮਾਰ ਨੇ ਸਾਰੀ ਗੱਲ ਆਣ ਕੇ ਦਿਲਬਰ ਚੋਰ ਨੂੰ ਦੱਸੀ। ਦਿਲਬਰ ਚੋਰ ਵੀ ਅਗਲੇ ਦਿਨ ਰਾਜਕੁਮਾਰ ਨਾਲ ਜਾਣ ਦੇ ਲਈ ਤਿਆਰ ਹੋ ਗਿਆ।
ਦੋਵੇਂ ਬੇੜੀ ਵਿੱਚ ਬੈਠ ਕੇ ਦੁਪਹਿਰ ਤੋਂ ਪਹਿਲਾਂ ਹੀ ਦਿਓ ਦੇ ਮਹਿਲਾਂ ਵਿੱਚ ਪਹੁੰਚ ਗਏ। ਉਹਨਾਂ ਨੇ ਰਾਜਕੁਮਾਰੀ ਨੂੰ ਜਲਦੀ ਨਾਲ ਤਿਆਰ ਹੋਣ ਲਈ ਕਿਹਾ ਤੇ ਬੇੜੀ ਵਿੱਚ ਬੈਠ ਕੇ ਦੌੜ ਗਏ। ਪੂਰੀ ਤਾਕਤ ਦੇ ਨਾਲ ਪੂਰੀ ਤਾਕਤ ਨਾਲ ਉਹ ਬੇੜੀ ਚਲਾਉਂਦੇ ਹੋਏ ਕੰਢੇ ਵੱਲ ਆਉਣ ਲੱਗੇ ਕਿ ਸੂਰਜ ਡੁੱਬਣ ਦਾ ਵੇਲਾ ਹੋ ਗਿਆ। ਦਿਓ ਵੀ ਸ਼ੂਕਾਂ ਮਾਰਦਾ ਹੋਇਆ ਉਹਨਾਂ ਦੇ ਮਗਰ-ਮਗਰ ਭੱਜਿਆ, ਪਰ ਉਹ ਕੰਢੇ ਉੱਤੇ ਆਣ ਚੜ੍ਹੇ। ਦਿਓ ਨੇ ਰਾਜਕੁਮਾਰ ਨੂੰ ਕਿਹਾ, "ਤੂੰ ਹੁਣ ਰਾਜਕੁਮਾਰੀ ਤਾਂ ਲੈ ਹੀ ਗਿਆ ਏਂ, ਮੈਨੂੰ ਇੱਕ ਵਾਰ ਇਸ ਦਾ ਮੂੰਹ ਤਾਂ ਦਿਖਾ ਦੇ।" ਜਦ ਰਾਜਕੁਮਾਰੀ ਨੇ ਘੁੰਡ ਚੁੱਕ ਕੇ ਦਿਓ ਵੱਲ ਦੇਖਿਆ ਤਾਂ ਇੱਕ ਬਹੁਤ ਵੱਡਾ ਲਿਸ਼ਕਾਰਾ ਵੱਜਿਆ, ਜਿਸ ਨਾਲ ਦਿਓ ਉੱਥੇ ਹੀ ਸੜ ਕੇ ਸੁਆਹ ਹੋ ਗਿਆ। ਹੁਣ ਰਾਜਕੁਮਾਰ, ਰਾਜਕੁਮਾਰੀ ਅਤੇ ਦਿਲਬਰ ਚੋਰ ਅੱਗੇ ਜੰਗਲ ਵੱਲ ਨੂੰ ਤੁਰ ਪਏ ਅਤੇ ਜੰਗਲ ਵਿੱਚ ਉਹਨਾਂ ਨੂੰ ਰਾਤ ਪੈ ਗਈ। ਉਹ ਇੱਕ ਪੁਰਾਣੀ ਹਵੇਲੀ ਵਿੱਚ ਠਹਿਰ ਗਏ। ਉਹ ਦਿਨੇ ਸ਼ਿਕਾਰ ਖੇਡ ਕੇ ਗੁਜ਼ਾਰਾ ਕਰਦੇ ਤੇ ਰਾਤ ਹਵੇਲੀ ਵਿੱਚ ਕੱਟ ਲੈਂਦੇ। ਰਾਜਕੁਮਾਰ ਅਤੇ ਰਾਜਕੁਮਾਰੀ ਤਾਂ ਰਾਤ ਨੂੰ ਆਰਾਮ ਨਾਲ ਸੌਂ ਜਾਂਦੇ, ਪਰ ਦਿਲਬਰ ਚੋਰ ਸਾਰੀ ਰਾਤ ਜਾਗਦਾ ਰਹਿੰਦਾ। ਜਦ ਰਾਜਕੁਮਾਰ ਉਸ ਨੂੰ ਸੌਂ ਜਾਣ ਲਈ ਕਹਿੰਦਾ ਤਾਂ ਉਹ ਕਹਿੰਦਾ ਕਿ ਚੋਰਾਂ ਨੂੰ ਕਦੀ ਨੀਂਦ ਨਹੀਂ ਆਉਂਦੀ। ਧੰਨਵਾਦ ਜੀ।